ਹੈਲੋ।
ਹੈਲੋ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਆ ਬਾਈ ਜੀ?
ਹਾਂ, ਵਧੀਆ ਜੀ, ਵਧੀਆ, ਆਪਣਾ।
ਕੀ ਗੱਲ ਹੋ ਗਈ, ਅੱਜ ਕਾਂਗਰਸ ਛੱਡ ਕੇ aamaadmi party ਸ਼ਾਮਲ ਹੋ ਗਏ?
ਬਸ ਵੈਸੇ ਹੀ ਜੀ, ਤਾਂ ਪਤਾ ਹੀ ਸਾਨੂੰ ਹੁਣ ਹਵਾ aamaadmi party ਦੀ ਹੈ।
ਅੱਛਾ ਜੀ।
ਤੇ ਲੋਕ ਵੀ ਚਾਹ ਰਹੇ ਹੁਣ aamaadmi party ਨੂੰ।
ਹਾਂ ਹਾਂ ਹਾਂਜੀ।
ਕੇਜਰੀਵਾਲ ਦੀ ਜੋ ਨੀਤੀਆਂ ਉਹਨਾਂ ਨੂੰ ਚਾਹ ਰਹੇ ਆ।
ਅੱਛਾ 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 ਅੱਛਾ। ਹੂੰ ਹੂੰ ਹੂੰ।
ਠੀਕ ਨੇ।
ਠੀਕ ਆ। ਤੇ ਕਿੱਦਾਂ ਰਿਹਾ ਤੌਰ ਤੁਹਾਡਾ? ਕਾਂਗਰਸ ਪਾਰਟੀ ਤੋਂ ਕੋਈ ਨਾਰਾਜ਼ਗੀ ਸੀ ਕਿ ਵੈਸੇ ਹੀ ਕੋਈ ਆਪਣੇ ਮਨ ਦੀ ਇੱਛਾ ਸੀ ਤੁਹਾਡੀ ਇਹ?
ਨਹੀਂ, ਨਾਰਾਜ਼ਗੀ ਕੋਈ ਜ਼ਿਆਦਾ ਨਹੀਂ ਕੋਈ ਹੈ ਜੀ ਆਪਣੀ ਕਾਂਗਰਸ ਪਾਰਟੀ ਨਾਲ ਕੋਈ ਜ਼ਿਆਦਾ।
ਠੀਕ ਹੋ ਜੀ।
ਬਸ ਵੈਸੇ ਹੀ ਇਹਨਾਂ ਦਾ ਰੁਝਾਨ ਸੀ ਸਾਰੇ ਪਾਸੇ ਹੀ aamaadmi party ਦਾ।
ਅੱਛਾ। ਹਾਂ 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 ਹਾਂਜੀ ਹਾਂਜੀ ਹਾਂਜੀ।
ਚਲੋ ਮੈਂ ਕਿਹਾ ਵੀ ਮਦਦ ਕਰਦੇ ਆ ਇਸ ਵਾਰੀ।
ਠੀਕ ਹੋ ਜੀ।
ਹਾਂ।
ਤੁਸੀਂ ਫਿਰ ਅੱਜ ਪਟਿਆਲੇ ਹੋਏ ਸੀ ਸ਼ਾਮਲ ਜਾ ਕੇ?
ਹਾਂਜੀ ਹਾਂ, ਪਟਿਆਲੇ।
ਹੂੰ ਹੂੰ। ਵੈਸੇ
ਪਟਿਆਲੇ ਜਿਹੜੇ ਕੁਛ ਜਿਹੜਾ ਹਰਚੰਦ ਬਖਸ਼ਰ ਜੀ ਹੈ ਥੋੜ੍ਹਾ ਉਹਨਾਂ ਨਾਲ ਤੇ ਪਹਿਲਾਂ ਰਿਲੇਸ਼ਨ।
ਜੀ, ਹਾਂਜੀ ਹਾਂਜੀ। ਅੱਛਾ ਅੱਛਾ ਅੱਛਾ।
ਤੇ ਹੁਣ ਸੀਐਮ ਸਾਹਿਬ bhagwantmann OSD ਰਾਜਵੀਰ ਜੀ,
ਹਾਂ ਜੀ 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 ਹਾਂਜੀ। ਹਾਂਜੀ।
ਉਹਨਾਂ ਨਾਲ ਵੀ ਭਾਈ ਸਹਿਚਾਰ ਸੀਗਾ।
ਠੀਕ ਹੋ ਵੀਰ।
ਉਹਨਾਂ ਚਲੋ ਸਾਰਿਆਂ ਨੇ ਕਿਹਾ ਵੀ ਇਹਦੇ ਨੂੰ ਇੱਧਰ ਆਵੇ।
ਹਾਂ, ਤੁਸੀਂ ਐਨ ਲੋਕ ਸਭਾ ਚੋਣ ਸਿਰ ਦੇ ਉੱਤੇ ਆ, ਵੈਸੇ ਮੁਕਾਬਲਾ ਕਿਹਦੇ ਨਾਲ ਸਮਝਦੇ ਹੋ ਤੁਸੀਂ ਅੱਜ ਦੀ ਤਰੀਕ ਦੇ ਵਿੱਚ ਲੋਕ ਸਭਾ ਹਲਕਾ ਪਟਿਆਲੇ ਦੇ ਅੰਦਰ?
ਪਟਿਆਲੇ ਦੇ ਅੰਦਰ ਤੁਹਾਨੂੰ ਪਤਾ ਹੀ ਹੈ ਜੀ, ਪਟਿਆਲੇ ਅੰਦਰ ਕੀ ਘਸਮਾਨ ਮਚਿਆ ਵਾ, ਕਿਸੇ ਨਾਲ ਤਕਰੀਬਨ aamaadmi party ਇੱਕ ਤਰਫਾ ਮੁਕਾਬਲਾ ਹੀ ਹੈ ਜੀ।
ਹੂੰ। ਠੀਕ। ਹੂੰ ਹੂੰ। ਵੈਸੇ ਮੁਕਾਬਲੇ ਕਿਹੜਾ ਉਮੀਦਵਾਰ ਆ aamaadmi party ਨਾਲ?
ਮੇਰੇ ਖਿਆਲ ਤੋਂ ਤਾਂ ਕੋਈ ਵੀ ਨਹੀਂ ਹੈਗਾ ਜੀ।
ਅੱਛਾ।
ਹਾਂ।
ਤਾਂ ਤੁਸੀਂ ਤਾਂ ਇੱਕ ਤਰਫਾ ਕਰਦੇ ਕੰਮ ਸਾਰਾ।
ਹਾਂ ਜੀ ਹਾਂ, ਇੱਕ ਤਰਫਾ ਹੀ ਹੈ।
ਹੂੰ ਹੂੰ ਹੂੰ।
ਇਹ ਲੋਕ ਚਾਹ ਰਹੇ ਨਾ aamaadmi party ਨੂੰ।
ਠੀਕ ਹੋ ਜੀ।
ਵੀ ਮਤਲਬ ਬਿੱਲ ਮਾਫੀ ਲਾ ਲਓ, ਜਿਹੜਾ ਹਜ਼ਾਰ ਹਜ਼ਾਰ ਰੁਪਇਆ ਉਹ ਵੀ ਕਹਿੰਦੇ ਆ ਵੀ ਇਸ ਤੋਂ ਬਾਅਦ ਐਮਪੀ ਇਲੈਕਸ਼ਨ ਤੋਂ ਬਾਅਦ ਕਰ ਦੇਣਾ ਲੇਡੀਜ਼ ਵਾਲਾ।
ਠੀਕ ਹੋ ਜੀ। ਹੂੰ ਹੂੰ ਹੂੰ। ਹਾਂਜੀ ਹਾਂਜੀ ਹਾਂਜੀ। ਚਲੋ ਠੀਕ ਹੈ ਸਰਪੰਚ ਸਾਹਿਬ, ਤੁਹਾਨੂੰ ਮੁਬਾਰਕਾਂ, ਨਵੀਂ ਪਾਰੀ ਤੁਸੀਂ ਸ਼ੁਰੂ ਕਰੀ ਅੱਜ।
ਠੀਕ ਹੈ, ਠੀਕ ਠੀਕ ਹੈ ਜੀ, ਠੀਕ ਹੈ, ਧੰਨਵਾਦ।
ਹਾਂਜੀ ਹਾਂ, ਠੀਕ ਹੈ ਜੀ, ਧੰਨਵਾਦ ਜੀ, ਮਿਹਰਬਾਨੀ।